ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਰਾਧੇ ਰਾਧੇ। ਤੇ ਵੀਰ ਜੀ, ਬੇਨਤੀ ਏ ਵੀ ਕਾਕੂ ਥੋੜ੍ਹਾ ਸਿੱਧਾ ਰੱਖ ਮੋਬਾਈਲ। ਤੇ ਧੁੰਦ ਬਹੁਤ ਜ਼ਿਆਦਾ ਬਣ ਗਈ। ਅੱਜ ਤਰੀਕ ਹੋ ਗਈ 10 ਨਵੰਬਰ 2024 ਤੇ ਬਿਲਕੁਲ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਰੋਡ ਤੇ। ਤੇ ਇੱਕ ਬੇਨਤੀ ਹੈ ਵੀ ਆਹ ਜਿਹੜੇ ਲੋਕ ਠੱਲ੍ਹਦੇ ਨੇ ਨਾ ਨਹਿਰਾਂ ਸੜਕਾਂ ਦੇ ਉੱਤੇ, ਗੇਲੀਆਂ ਰੱਖ ਤੀਆਂ, ਟੀਂਗਰ ਰੱਖ ਤੇ, ਰੂੜੀਆਂ ਰੱਖ ਤੀਆਂ, ਟਰਾਲੀਆਂ ਠੱਲ੍ਹ ਤੀਆਂ, ਟਰੈਕਟਰ ਠੱਲ੍ਹ ਤੇ, ਉਹ ਬੇਨਤੀ ਹੈ ਵੀ ਤੁਸੀਂ ਰੋਡ ਉੱਤੇ ਇਹ ਚੀਜ਼ਾਂ ਰੋਕਣੀਆਂ ਬੰਦ ਕਰੋ, ਕਿਉਂ ਧੁੰਦ ਇੰਨੀ ਜ਼ਿਆਦਾ ਹੈ ਵੀ ਸਾਈਡ ਦੇ ਕੋਈ ਰਾਤ ਨੂੰ ਚੀਜ਼ ਨਹੀਂ ਦਿਸਦੀ, ਦਿਨੇ ਨਹੀਂ ਦਿਸਦੀ ਹੁਣ, ਹਾਲਾਂਕਿ 8:30 ਹੀ ਹੋਏ ਨੇ ਸਵੇਰ ਦੇ, ਤੇ ਪਹਿਲੇ ਦਿਨ ਜ਼ਿਆਦਾ ਇੰਨੀ ਧੁੰਦ ਬਣੀ ਹੈ। ਬਾਕੀ ਚਲੋ ਧੂੰਆਂ ਤਾਂ ਹੁੰਦਾ ਸੀ ਮਾੜਾ ਮੋਟਾ। ਤੇ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਏ, ਤੁਹਾਡਾ ਹੀ ਫਾਇਦਾ ਹੈ। ਆਹ ਜਿਹੜੇ ਸੜਕਾਂ ਦੇ ਉੱਤੇ ਪੱਕੀ ਵੀ 2-3 ਫੁੱਟ ਮੱਲ ਕੇ ਲੋਕੀ ਬੈਠ ਜਾਂਦੇ ਨੇ। ਸੈਰਾਂ ਸੂਰਾਂ ਬੰਦ ਕਰੋ, ਆਪਦੀ ਸਿਹਤ ਦਾ ਧਿਆਨ ਰੱਖੋ। ਜ਼ਿੰਦਗੀ ਬਹੁਤ ਕੀਮਤੀ ਚੀਜ਼ ਹੈ, ਬਹੁਤ ਵਾਰ-ਵਾਰ ਨਹੀਂ ਮਿਲਦੀ। ਅਗਲੇ ਦਾ ਨੁਕਸਾਨ ਵੀ ਨਾ ਹੋਵੇ ਤੇ ਤੁਹਾਡਾ ਵੀ ਨੁਕਸਾਨ ਨਾ ਹੋਵੇ। ਇੱਕ ਆਹ ਰੋਡ ਤੇ ਸੈਰਾਂ ਸੂਰਾਂ ਕਰਨੀਆਂ ਬੰਦ ਕਰੋ ਜਿੰਨਾ ਚਿਰ ਧੁੰਦ ਹੈ। ਤੇ ਬਾਕੀ ਜਿਹੜੇ ਆ ਤੁਸੀਂ ਆਹ ਰੂੜੀਆਂ ਰਾੜੀਆਂ ਤੇ ਆਹ ਠੱਲ੍ਹ ਛੱਡਦੇ ਨਾ, ਟਰਾਲੀਆਂ, ਟੈਂਪੂ, ਕਾਰਾਂ, ਜੀਪਾਂ ਰੋਡ ਉੱਤੇ, ਉਹ ਬਹੁਤ ਮਾੜੀਆਂ, ਬਹੁਤ ਬਹੁਤ ਨੁਕਸਾਨ ਕਰ ਸਕਦੀਆਂ ਹਨ। ਤੇ ਬੇਨਤੀ ਇਹ ਭਰਾਵੋ, ਸਮਝਾਓ, ਸਮਝਾਓ, ਜਿਵੇਂ ਕਹਿੰਦੇ ਨੇ ਵੀ ਕਰ ਭਲਾ, ਹੋ ਭਲਾ। ਜੇ ਕਿਸੇ ਦਾ ਭਲਾ ਸੋਚਾਂਗੇ ਨਾ ਤੇ ਰੱਬ ਆਪਣਾ ਭਲਾ ਆਪਣੇ ਆਪ ਹੀ ਕਰ ਦਿੰਦਾ ਹੈ। ਇਹਦੇ ਦੋ ਰਾਏ ਨਹੀਂ ਕੋਈ, ਦੋ ਸਲਾਹਾਂ ਨਹੀਂ ਹੈਗੀਆਂ, ਬਿਲਕੁਲ ਪੱਕੀ ਗੱਲ ਹੈ, ਤਜਰਬਾ ਕੀਤਾ ਹੈ। ਸਿਆਣੇ ਕਹਿੰਦੇ, ਬਾਬੇ ਵੀ ਕਈ ਕਹਿੰਦੇ ਸੀ, ਜਿੰਨਾ ਨਹਾਤੀ ਓਨਾ ਪੁੰਨ। ਠੀਕ ਹੈ ਨਾ, ਇਹ ਵੀ ਪੁੰਨ ਦਾ ਕੰਮ ਹੈ। ਜੇ ਤੁਸੀਂ ਰਸਤਾ ਸਾਫ਼ ਰੱਖੋਗੇ ਨਾ, ਉਹ ਵੀ ਬੜਾ ਵੱਡਾ ਪੁੰਨ ਹੈ। ਸੜਕ ਤੇ ਪਾਣੀ ਨਾ ਡੋਲੋ, ਗੋਹੇ ਨਾ ਸੱਟੋ। ਆਉਣ ਜਾਣ ਕੋਈ ਦੁਖੀ ਸੁਖੀ ਚੱਲਿਆ ਹੁੰਦਾ ਹੈ, ਜੇ ਉਹਦੇ ਕੱਪੜੇ ਖਰਾਬ ਹੋ ਜਾਂਦੇ, ਚਿੱਕੜ 'ਚ ਕੀ ਹਾਲ ਹੋ ਜਾਂਦਾ ਹੈ, ਉਹਦੇ ਅੰਦਰ ਨਹੀਂ ਵੜ ਵੇਂਦਾ, ਉਹ ਸ਼ਾਇਦ ਕੁਛ ਵੀ ਕਰ ਸਕਦਾ ਹੈ। ਤਾਂ ਤੁਹਾਨੂੰ ਬੇਨਤੀ ਕਰਨਾ, ਰੋਡ ਸਾਫ਼ ਰੱਖੋ, ਰੋਡ ਤੇ ਜਾਮ ਨਾ ਲਾਓ। ਆਹ ਲਾਈਨ ਦੇ ਵਿਚਾਲੇ ਬੈਠ ਜਾਂਦੇ ਨੇ। ਆਹ ਕੀ ਉਹ ਥੋੜ੍ਹੇ ਦਿਨ ਹੋਏ ਨੇ ਐਕਸੀਡੈਂਟ ਹੋਇਆ ਵਿਚਾਰੇ ਦਾ, ਅਜੇ ਬਹੁਤ ਬੁਰਾ ਹਾਲ ਹੈ ਬੱਚੇ ਦਾ। ਰਾਤ ਨੂੰ ਅੱਗੋਂ ਆਹਮੋ ਸਾਹਮਣੇ ਲਾਈਟਾਂ ਵੱਜੀਆਂ, ਪਤਾ ਨਹੀਂ ਲੱਗਿਆ ਜਾਂ ਕਿਵੇਂ ਕੀ ਹੋ ਗਿਆ ਉਹਨੂੰ, ਕਿਵੇਂ ਉਹਨੇ ਗੱਡੀ ਵਿੱਚ ਮਾਰੀ। ਚਲੋ ਪਰਮਾਤਮਾ ਸੁੱਖ ਰੱਖੇ। ਤਾਂ ਮੈਂ ਕਹਿਣਾ ਵੀ ਬਿਲਕੁਲ ਧਿਆਨ ਨਾਲ ਮਸ਼ੀਨਰੀ ਚਲਾਓ।
5, 10, 15, 20, ਤੁਸੀਂ ਉਨੀ ਸਪੀਡ ਤੇ ਰੱਖੋ ਗੱਡੀ ਵੀ ਜਦੋਂ ਕੋਈ ਅੱਗੋਂ ਚੀਜ਼ ਬਿਲਕੁਲ ਇੱਕਦਮ ਰੁਕ ਜਾਂਦੀ ਹੈ, ਤੁਸੀਂ ਉਹਨੂੰ ਬ੍ਰੇਕ ਲਾ ਲਓ ਬਸ। ਠੀਕ ਹੈ, ਡਰਾਈਵਰ ਸਾਹਿਬਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਥੋੜ੍ਹੀ ਸਪੀਡ ਘੱਟ ਰੱਖੋ। ਕੋਈ ਨਹੀਂ, 2-4 ਮਿੰਟ ਲੇਟ ਹੋ ਜਾਣਗੇ, ਪਰ ਜ਼ਿੰਦਗੀ ਦੇ ਉੱਤੇ ਕੁਛ ਨਹੀਂ। ਠੀਕ ਹੈ ਵੀਰ ਜੀ, ਮਿਹਰਬਾਨੀ, ਮਿਹਰਬਾਨੀ, ਵਾਹਿਗੁਰੂ ਭਲਾ ਕਰੇ। ਸਤਿ ਸ੍ਰੀ ਅਕਾਲ।